ਤਾਕੀ ਗੇਟ ਤੋਂ ਆਪਣੀ ਉਹ ਆਰ ਐਸ ਜੀ ਸਾਨੂੰ ਕਿ ਸਾਡਾ ਸਿਵਰੇ ਸਾਫ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸਿਵਰੇ ਸਾਫੀਆਂ ਲੱਗੀਆਂ ਹੋਈਆਂ ਤਾਂ ਕਿ ਇਨਕ੍ਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜੜਾਇਆ ਚੱਪੜ ਦੀ ਜੜਿਆ ਬਨਾਵਟ ਉਹ ਕਰਾਂਗੇ ਜਿਹੜਾ ਵੀ ਕਿਸ ਫੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੀ ਨਿਕਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਤੇ ਹੁਣ ਐਸਟੀਪੀ ਵੀ ਕਾਦੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਆ ਮਿਲ ਸਕੀ ਘਰਮਗਰਾ ਟਾਵਾਂਗੇ ਬਾਈ ਕਰ ਰਹੀ ਹੈ ਜਿਹਦੇ ਉਹਨਾਂ ਨੇ ਨਹੀਂ ਪੱਥਰ ਰੱਖਿਆ ਉਹ ਹੀ ਬੈਕ ਡਿਸਕਸ਼ਨ ਕਰ ਲਾਂਗੇ 20 ਜੁਲਾਈ ਏਡੀਸੀ ਗੁਰਦਾਸਪੁਰ ਨੇ ਅਚੰਚੇਤ ਕਾਦੀਆਂ ਦਾ ਦੌਰਾ ਕੀਤਾ ਅਤੇ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਦਾ ਜਾਇਜ਼ਾ ਲਿਆ ਉਹਨਾਂ ਨੇ ਇਸ ਮੌਕੇ 66 ਅਤੇ ਪਾਣੀ ਦੇ ਨਿਕਾਸ ਦਾ ਵੀ ਜਾਇਜ਼ਾ ਲਿਆ ਇਸ ਮੌਕੇ ਤੇ ਏਡੀਸੀ ਨੇ ਲੋਕਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਉਹ ਛੱਪੜ ਅਤੇ ਨਾਲੇ ਦੇ ਉੱਪਰ ਨਜਾਇਜ਼ ਕਬਜ਼ੇ ਨਾ ਕਰਨ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਖਾਸ ਕਰਕੇ ਬਰਸਾਤ ਦੇ ਮੌਸਮ ਵਿੱਚ ਦਫਾਫੇ ਨਾਲੀਆਂ ਵਿੱਚ ਨਾ ਸੁੱਟਣ ਸੀਵਰੇਜ ਦੀ ਸਫਾਈ ਲਈ ਗੱਡੀ ਲੱਗੀ ਹੋਈ ਹੈ ਪਰ ਲਫਾਫਿਆਂ ਕਰਕੇ ਸਫਾਈ ਵਿੱਚ ਮੁਸ਼ਕਲ ਆ ਰਹੀ ਹੈ ਉਹਨਾਂ ਨੇ ਕਿਹਾ ਕਿ ਛੱਪੜ ਨੂੰ ਹੋਰ ਡੂੰਗਾ ਕੀਤਾ ਜਾਵੇਗਾ ਅਤੇ ਇਸ ਦੀ ਚਾਰ ਦੀਵਾਰੀ ਵੀ ਕੀਤੀ ਜਾਵੇਗੀ ਛੱਪੜ ਦੀ ਜਗ੍ਹਾ ਤੇ ਕੋਈ ਕਬਜ਼ਾ ਕਰਕੇ ਘਰ ਬਣਾਉਂਦਾ ਹੈ ਤਾਂ ਤੁਰੰਤ ਤੋੜ ਦਿੱਤਾ ਜਾਵੇਗਾ ਇਸ ਮੌਕੇ ਤੇ ਉਹਨਾਂ ਨਾਲ ਈਓ ਕਾਦੀਆਂ ਅਤੇ ਨਗਰ ਕੌਂਸਲ ਸਟਾਫ ਵੀ ਹਾਜ਼ਰ ਸੀ ਦੇਖੋ ਜੀ ਅੱਜ ਕਾਦੀਆਂ ਵਿਜ਼ਿਟ ਕਰਨ ਦਾ ਕਮੇਟੀ ਜੀ ਮੈਂ ਗਿਆ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸੀ ਜੇ ਲੋਕਾਂ ਦੀ ਆਪਣੇ ਕਾਫੀ ਗੇਟ ਤੇ ਆਪਣੀ ਉਹ ਆ ਰਹੀ ਸੀ ਕਿ ਸਾਨੂੰ ਕਿ ਸਾਡਾ ਸੀਰੀਅਸ ਸਾਥ ਕਰਾਇਆ ਜਾਵੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸਿਵਰੇ ਸਾਫ਼ੀਆਂ ਲੱਗੀਆਂ ਹੋਈਆਂ। ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸ਼ਕਸ਼ੇ ਮਸ਼ੀਨ ਮੰਗਾ ਰਹੇ ਹਾਂ ਕਿਉਂਕਿ ਦੇਖਿਆ ਕਿ ਸਿਉਰੇ ਵਿੱਚ ਇੱਥੇ ਕਈਆਂ ਨੇ ਕਾਫੀ ਕੁਝ ਨਕੀਂ ਗੇ ਕਮਾ ਲੇ ਕਿ ਭਾਂਡੇ ਹੋ ਗਏ, ਇੱਟਾਂ ਹੋ ਗਈਆਂ, ਲਿਫਾਫੇ ਜਿਹੜੇ ਵੱਡੇ ਉਹ ਪਾ ਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਫਾਈ ਕਰਾ ਕੇ ਦਵਾਵਾਂਗੇ। ਦੂਸਰਾ ਪੁਆਇੰਟ ਇਹ ਹੈ ਕਿ ਕਾਫੀ ਦਿਨ ਤੋਂ ਮਸਲਾ ਕਲੇ ਆ ਰਿਹਾ ਕਿ ਪਿੱਛੇ ਤੁਸੀਂ ਦੇਖਿਆ ਚੱਪੜ ਦੀ ਜਗ੍ਹਾ ਉਸ ਦੇ ਸੰਬੰਧੀ ਮੈਂ ਦੱਸਣਾ ਚਾਹਵਾਂਗਾ ਕਿ ਅੱਜ ਮੈਂ ਵਿਜ਼ਿਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਗਾ ਕਰਕੇ ਸਾ ਤਾਕੀ ਨਿਕਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜੜਾ ਆ ਛੱਪੜ ਦੀ ਜਰੀਆ ਬਨਾਵਟ ਉਹ ਕਰਾਂਗੇ। ਉਰੇ ਨਾਲ ਹੀ ਤੁਸੀਂ ਵੇਖਿਆ ਕਿ ਘਰ ਬਣਿਆ ਹੋਇਆ ਸੀ ਕਿ ਉਹ ਮੈਨਾਂ ਨੇ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਕੋਈ ਛੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੈ ਇਲੈਗਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਛੱਪੜ ਜਿਹੜੇ ਆ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛੱਪੜਾਂ 'ਚ ਹੀ ਜਾਣਾ ਹੈ। ਛੱਪੜ ਐਸ ਪਰ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰੀਆ ਨਹੀਂ ਜਾ ਸਕਦਾ। ਤੇ ਉਹ ਵੀ ਅਸੀਂ ਕਹਾ ਦਿੱਤਾ ਤੀਸਰਾ ਪੁਆਇੰਟ ਸੀ ਕਿ ਰਿਗਾਰਡਿੰਗ ਨਾਲੇ ਦੇ ਉੱਪਰ ਇਨਕ੍ਰੋਚਮੈਂਟ ਜਿੱਦਾਂ ਹੁਣ ਤੁਸੀਂ ਦੇਖਿਆ ਕਿ ਅਸੀਂ ਪ੍ਰੋਪਰ ਨਾਲ ਚੱਲ ਕੇ ਦੇਖਿਆ ਸਾਰਾ ਜਿਹਦੇ ਤੇ ਅਸੀਂ ਅੱਜ ਕੰਡਾ ਮਲੇ ਇਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਨੋਟਿਸ ਕੱਢ ਦਿੱਤੇ ਹੈ ਕਿ ਆਪਣੇ ਜਿਹੜੇ ਐ ਕਬਜ਼ੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜੜਾ ਐ ਫੋਰਸਫੁਲੀ ਫੁੱਲ ਪ੍ਰੋਡਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰਾ ਐਸਟੀਪੀ ਦੀ ਗੱਲ ਕਰੀ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਤੇ ਹੁਣ ਐਸਟੀਪੀ ਵੀ ਕਾਰਗੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਐ ਮਿਲ ਸਕਦੀ ਹੈ ਬਸ ਇਹ ਹੀ ਮੈਂ ਤੁਹਾਡੇ ਮੱਦੇਬਰਾਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮੱਕੀ ਲੱਗੇ ਹੋયા ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜੜੀ ਹੈ ਕਾਡੀਆਂ ਦੇ ਜਿਹੜੇ ਸਿੜੀ ਦੇ ਦਿੱਤੀ ਜਾਵੇ ਪਰ ਕੁਝ ਸਾਡੇ ਵੀ ਜ਼ਿੰਮੇਵਾਰੀ ਬਣਦੀ ਹੈ ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ ਉਹ ਜਿਹੜੇ ਸਾਡੇ कूੜੇ ਵਾਲੇ ਘਰਾਂ ਤੋਂ ਪਲਾਸਟਿਕ ਚੁੱਕਣ ਜਾਂਦੇ ਨੇ ਉਹ ਲਿਫਾਫਿਆਂ 'ਚ ਬੰਦ ਕਰਕੇ ਦਿੰਦੇ ਨੇ ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਿਫਾਫਿਆਂ ਦੀ ਤੁਸੀਂ ਆ ਵਰਤੋਂ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਿਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਆ ਉਹ ਦਿੱਤਾ ਜਾਂਦੇ ਦੁਕਾਨਦਾਰਾਂ ਦੇ ਅੱਗੇ ਰੈਗੂਲਰਲੀ ਚਲਾਨ ਕਰ ਰਹੇ ਆ ਬਸ ਹੁਣ ਇਹ ਆ ਕਿ ਮੇਰੇ ਲੋਕਾਂ ਨੂੰ ਅਪੀਲ ਆ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦਾ ਘਰ ਦਾ ਉਹ ਬੰਦ ਕਰਕੇ ਨਾ ਦਊ ਤਾਂ ਕਿ ਉਹਨੂੰ ਖੋਲ ਕੇ ਤੁਸੀਂ ਪ੍ਰੋਪਰ ਜਿਹੜਾ ਹੈ ਆਪਣਾ ਦਸਤਬਿਨ 'ਚ ਪਾਓ ਅਸੀਂ ਜਿਹੜੇ ਸੈਗਰੀਗੇਟਰੀ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬਸ ਇਹ ਆ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਸਾਡੇ ਲਈ ਵੀ ਸੌਖਾ ਹੋ ਜਾਂਦਾ ਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਫਾਈ ਹੈ ਸਾਡੇ ਸਾਰਿਆਂ ਦਾ ਇੱਕ ਮੁਢਲਾ ਮੈਂ ਕਹਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ ਤੇ ਹੁਣ ਜਦੋਂ ਬਰਸਾਤਾਂ ਆ ਗਈਆਂ ਸਾਪ ਸਪੋਲੀਆ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੱਛਰ-ਮੁੱਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ-ਦੁਆਲੇ ਸਫਾਈ ਰੱਖੀਏ ਬਾਕੀ ਮੇਰੇ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਤੇਜ਼ੀ ਨਾਲ ਕਰੋ ਦੇਖੋ ਜੀ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਛੱਪੜ ਹੈ ਉਹ ਤੁਸੀਂ ਵੇਖਿਆ ਮੌਜੂਦਾ ਛੱਪੜ ਹੈ ਅਸੀਂ ਵੀ ਛੱਪੜ ਹੀ ਬਰਕਰਾਰ ਰੱਖਾਂਗੇ ਕਾਰਕਤੇ ਜਿਹੜੇ ਆਪਣੇ ਘਰ ਵਗੈਰਾ ਟਾਵਾਂਗੇ ਬਾਹੀ ਕਰਦੇ ਜੇ ਉਹਨਾਂ ਨੇ ਨਹੀਂ ਪੱਥਰ ਰੱਖਿਆ ਉਹੀ ਬੈਕ ਡਿਸਕਸ਼ਨ ਕਰ ਲਾਂਗੇ ਉਹਨਾਂ ਨੂੰ ਬੁਲਾ ਕੇ ਜਿਹੜੇ ਆ ਉਰੇ ਤੇ ਉਪਰ ਜੋ ਵੀ ਅਗਲੀ ਕਾਰਵਾਈ ਆ ਤਾਂ ਸਰਵੇ ਰਿਪੋਰਟ ਤੁਹਾਡੇ ਕੋਲ ਹੈ ਜੀ ਜਿਹੜਾ ਸਰਵੇ ਹੋਇਆ ਹੈ ਹਾਂਜੀ ਦੇਖੋ ਪਿੰਡਾਂ ਦੇ ਤੇ ਦੇਖੋ ਬੀਗ ਏਡੀਸੀ ਡੀ ਰੂਲ ਡਿਵੈਲਪਮੈਂਟ ਵਾਲੇ ਦੇਖਦੇ ਨੇ ਉਹ ਰੈਗੂਲਰਲੀ डीसी ਸਾਹਿਬ ਵੱਲੋਂ ਵੀ ਮੀਟਿੰਗ ਲਈ ਜਾਂਦੀ ਹੈ ਕਿ ਸਪਨਾ ਦੀ ਜੋ ਸਰਕਾਰ ਵੱਲੋਂ ਵੀ ਹਮ ਚੱਲੀ ਦੀ ਹੈ ਇਨਕ੍ਰੋਚਮੈਂਟਾਂ ਰਿਮੂਵ ਕਰਾਣੀ ਆ ਔਰ ਹੀ ਆਇਆਦ ਵਾਲੇ ਪੱਕਾ ਕਰਾਣਾ ਉਹਨੂੰ ਡੂੰਗਾ ਕਰਨਾ ਜੜੀ ਬੂਟੀ ਕਢਣੀ ਉਹ ਸਾਰੇ ਕੰਮ ਜਿਹੜਾ ਰੈਗੂਲਰਲੀ ਕਰਦੇ ਐ ਐਨਕ੍ਰੋਚਮੈਂਟ ਦੀ ਜਿਹੜੀ ਗੱਲ ਆ ਸਾਨੂੰ ਜਿਹੜੇ ਰੂਲਸ ਦੇ ਮੁਤਾਬਕ ਜੋ ਨੋਟਿਸ ਕੱਢਨੇ ਆ ਜਾਂ ਉਹਨਾਂ ਦੀ ਸੁਣਵਾਈ ਕਰਨੀ ਆ ਜਾਂ ਉਹਨਾਂ ਨੂੰ ਅਸੀਂ ਪ੍ਰੋਪਰ ਇੱਕ ਵਾਰੀ ਸੈਲਫ ਡਿਮੋਲਿਸ਼ ਦਾ ਜਿਹੜਾ ਅਸੀਂ ਆਰਡਰ ਦੇਣਾ ਉਹ ਅਸੀਂ ਕਰ ਰਹੇ ਆ ਇਟ ਵੀ ਲ ਟੇਕ ਅ ਫਿਊ ਮੋਰ ਡੇਸ ਬਟ ਇਹ ਕੀ ਕੁਛ ਦੇਣਾ ਚਾਹੀਏ ਤੇ ਕਰਾਂ